ਹਰ ਬੰਦੇ ਦੀ ਆਪਣੀ ਆਪਣੀ ਸਮੱਸਿਆ ਵਾ, ਹਰ ਬੰਦਾ ਆਪਣਾ ਦੁੱਖ ਲੈ ਕੇ ਚੱਲ ਰਿਹਾ। ਕਿਸੇ ਬੰਦੇ ਨੇ ਕੁਛ ਕਰਨਾ, ਕਿਸੇ ਨੂੰ ਕੁਛ ਲੱਗਦਾ, ਕਿਸੇ ਨੂੰ ਕੁਛ ਲੱਗਦਾ, ਪਰ ਜਾਂਦੇ ਜਾਂਦੇ ਜਰਨੀ ਦੇ ਵਿੱਚ ਕੀ ਕੀ ਹੁੰਦਾ, ਉਹਨਾਂ ਦੀ ਲਾਈਫ 'ਚ ਕੀ ਕੀ ਚੇਂਜਸ ਆਉਂਦੀਆਂ ਨੇ। ਜਿਹੜੇ ਕੁਛ ਇੱਦਾਂ ਸੋਚਦੇ ਸੀ ਉਹਨਾਂ ਦਾ ਉੱਦਾਂ ਹੋ ਜਾਂਦਾ, ਉੱਦਾਂ ਸੋਚਦੇ ਸੀ ਇੱਦਾਂ ਹੋ ਜਾਂਦਾ। ਆਪਾਂ ਕਿਤੇ ਨਾ ਕਿਤੇ ਦੇਖਦੇ ਹਾਂ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਅਲੱਗ-ਅਲੱਗ ਜਗ੍ਹਾ ਕਿਤੇ ਕੋਈ ਵਾਰਾਂ ਚੱਲ ਰਹੀਆਂ, ਕਿਤੇ ਕੋਈ ਲੜਾਈਆਂ, ਕਿਤੇ ਕੋਈ ਬਿਮਾਰੀਆਂ, ਕੁਛ ਨਾ ਕੁਛ, ਹਰ ਕੁਛ ਕੁਛ ਨਾ ਕੁਛ ਰੋਂਗ ਹੀ ਹੋ ਰਿਹਾ ਵਾ। ਅਤੇ ਆਪਾਂ ਕਰਾਂਗੇ ਇਸ ਤਰ੍ਹਾਂ ਦੀ ਅਰਦਾਸ, ਸਾਰੇ ਜਣੇ ਰਲ ਕੇ ਕਰਨਗੇ ਤਾਂ ਹੀ ਉਹਦੇ ਕਣਗੂ ਸੰਪੂਰਨ ਹੋਊ ਜੀ।
ਅਰਦਾਸ ਸਾਡੀ ਹਾਰਟ ਐਂਡ ਸੋਲ ਹੈ। ਅਸੀਂ ਜਿੰਨਾ ਮਰਜ਼ੀ 2-3 ਸਾਲ ਕੰਮ ਕਰ ਲਈਏ, 2-3 ਸਾਲ ਬਾਅਦ ਅਰਦਾਸ ਦਾ ਥਾਟ ਸਾਨੂੰ ਨੌਕ ਕਰਦਾ ਆ ਕੇ ਕਿ ਹੁਣ ਰਾਈਟ ਟਾਈਮ ਹੈ, ਹੁਣ ਆਪਾਂ ਕੰਮ ਕਰੀਏ। ਟਾਈਟਲ ਹੀ ਹੈ Ardaas Sarbat De Bhale Di। तो ये हमारी जो फ़िलॉसफी है, जो punjab की जो फ़लसफ़ा गुरुओं ने हमें जो सिद्धांत दिया है, वो यही है कि सुबह उठ के अपने लिए कुछ मांगने की बजाय हमने एक ही लाइन बोलनी है, नानक नाम चढ़दी कला तेरे भाणे सरबत दा भला, कि सब हाई स्पिरिट्स में रहें, सब खुशहाल रहें और सबका भला हो।
ਤੇਰੇ ਭਾਣੇ ਸਰਬੱਤ ਦਾ ਭਲਾ।
ये हमारी एक छोटी सी दुआ होती है जिसमें सब कुछ आ जाता है।
ਕਹਾਣੀਆਂ ਇਸ ਫਿਲਮ ਦੇ ਵਿੱਚ ਬਹੁਤ ਜ਼ਿਆਦਾ ਹੁੰਦੀਆਂ ਨੇ, ਕਿਉਂਕਿ ਇਹ ਇੱਦਾਂ ਦੀ ਵਨ ਲਾਈਨਰ ਨਹੀਂ ਗੀ ਕਿ ਤੁਸੀਂ ਕਿਸੇ ਨੂੰ ਵਨ ਲਾਈਨਰ ਸੁਣਾ ਦਿਓ ਅਤੇ ਉਹਨੂੰ ਸਮਝ ਲੱਗ ਜੂਗੀ। ਬਟ ਇੱਕ ਸਿੰਪਲ ਸ਼ਬਦਾਂ 'ਚ ਕਹਾਂ ਤਾਂ ਇੱਕ ਜਰਨੀ ਆ ਜੀ, punjab ਤੋਂ ਲੈ ਕੇ ਤਖਤ ਸ਼੍ਰੀ ਸੱਚਖੰਡ ਹਜ਼ੂਰ ਸਾਹਿਬ ਤੱਕ ਦੀ। ਅਤੇ ਉੱਥੇ ਕੁਛ ਲੋਕ ਜਾ ਰਹੇ ਨੇ, ਹਰ ਬੰਦੇ ਦੀ ਆਪਣੀ ਆਪਣੀ ਸਮੱਸਿਆ ਵਾ, ਹਰ ਬੰਦਾ ਆਪਣਾ ਦੁੱਖ ਲੈ ਕੇ ਚੱਲ ਰਿਹਾ। ਕਿਸੇ ਬੰਦੇ ਨੇ ਕੁਛ ਕਰਨਾ, ਕਿਸੇ ਨੂੰ ਕੁਛ ਲੱਗਦਾ, ਕਿਸੇ ਨੂੰ ਕੁਛ ਲੱਗਦਾ, ਪਰ ਜਾਂਦੇ ਜਾਂਦੇ ਜਰਨੀ ਦੇ ਵਿੱਚ ਕੀ ਕੀ ਹੁੰਦਾ, ਉਹਨਾਂ ਦੀ ਲਾਈਫ 'ਚ ਕੀ ਕੀ ਚੇਂਜਸ ਆਉਂਦੀਆਂ ਨੇ। ਜਿਹੜੇ ਕੁਛ ਇੱਦਾਂ ਸੋਚਦੇ ਸੀ ਉਹਨਾਂ ਦਾ ਉੱਦਾਂ ਹੋ ਜਾਂਦਾ, ਉੱਦਾਂ ਸੋਚਦੇ ਸੀ ਇੱਦਾਂ ਹੋ ਜਾਂਦਾ। ਸੋ ਉਹ ਜਿਹੜੇ ਉਹ ਗਰੋ ਕਰਦੇ ਨੇ ਜਾਂ ਜਿਹੜੇ ਉਹ ਇੱਕ ਦੂਜੇ ਨਾਲ ਕਨੈਕਟ ਹੁੰਦੇ ਨੇ, ਇੱਕ ਦੂਜੇ ਦੀਆਂ ਫੀਲਿੰਗ ਸਮਝਣ ਦੀ ਕੋਸ਼ਿਸ਼ ਕਰਦੇ ਨੇ, ਉਹੀ ਸਾਡੀ ਫਿਲਮ ਹੈ। ਸੋ ਇਹ ਫਿਲਮ ਕੋਈ ਜ਼ਿਆਦਾ ਇੱਦਾਂ ਦੀ ਨਹੀਂ ਹੁੰਦੀ ਹੈਗੀ। ਮੈਂ ਪਹਿਲਾਂ ਵਾਲੀਆਂ ਵੀ ਜਿਹੜੀਆਂ ਫਿਲਮਾਂ ਸੀ ਇੱਦਾਂ ਨਹੀਂ ਗੀਆਂ ਕੁਛ ਕਿ ਬਹੁਤ ਫਿਕਸ਼ਨਲ ਫਿਲਮਾਂ ਨੇ। ਇਹ ਕਹਾਣੀਆਂ ਤੁਸੀਂ ਰੈਗੂਲਰ ਸੁਣਦੇ ਹੋ, ਹਰ ਆਮ ਕਿਰਦਾਰਾਂ 'ਚੋਂ ਨਿਕਲੀਆਂ ਹੋਈਆਂ ਕਹਾਣੀਆਂ ਨੇ। ਕਿਉਂਕਿ ਮੈਂ ਜ਼ਿਆਦਾਤਰ ਮੇਰਾ ਲਿਖਣ ਦਾ ਸਟਾਈਲ ਇਹ ਹੈ, ਜੋ ਮੈਂ ਅਬਜ਼ਰਵ ਕਰਦਾ, ਤੁਹਾਡੀ ਗੱਲ ਸੁਣ ਲਈ, ਕਿਸੇ ਦੀ ਗੱਲ ਸੁਣ ਲਈ, ਉਹ ਗੱਲਾਂ 'ਚੋਂ ਗੱਲਾਂ ਕੱਢਦਾ, ਕਿਉਂ ਮੈਨੂੰ ਐਂ ਲੱਗਦਾ ਹੁੰਦਾ ਸ਼ਾਇਦ ਉਹ ਜਲਦੀ ਕਨੈਕਟ ਹੁੰਦੀਆਂ ਨੇ ਚੀਜ਼ਾਂ। ਅਤੇ ਉਸ ਤਰ੍ਹਾਂ ਦੀ ਇੱਕ ਫਿਲਮ ਹੈ ਜੀ, ਬਸ ਜਰਨੀ ਦੀ, ਜਿਹੜੀ ਤੁਹਾਨੂੰ ਇੱਕ ਪੋਜ਼ੀਟਿਵ ਮੈਸੇਜ ਦਿੰਦੀ ਆ, ਪੋਜ਼ੀਟਿਵ ਨੋਟ 'ਤੇ ਜ਼ਿੰਦਗੀ ਜਿਉਣਾ ਸਿਖਾਉਂਦੀ ਆ ਫਿਲਮ। ਬਹੁਤ ਵਧੀਆ ਲੱਗ ਰਿਹਾ ਜੀ, ਕਿਉਂਕਿ ਜਦੋਂ ਪਹਿਲੀ ਫਿਲਮ ਤੁਸੀਂ ਸਟਾਰਟ ਕੀਤੀ ਹੁੰਦੀ ਆ, ਕਿਉਂਕਿ ਇਹੀ ਫਿਲਮ ਸੀਗੀ, ਪਤਾ ਨਹੀਂ ਸੀ ਉਦੋਂ ਕੀ ਬਣਨਾ ਕੀ ਨਹੀਂ ਬਣਨਾ। ਸਾਨੂੰ ਸਾਰਿਆਂ ਨੇ ਡਾਊਟ ਵੀ ਪਾਇਆ ਹੋਇਆ ਸੀ ਕਿ ਇਸ ਤਰ੍ਹਾਂ ਦੀਆਂ ਫਿਲਮਾਂ ਨਹੀਂ ਚੱਲਦੀਆਂ ਹੈਗੀਆਂ, ਲੋਕ ਇਸ ਤਰ੍ਹਾਂ ਦਾ ਸਿਨੇਮਾ ਨਹੀਂ ਪਸੰਦ ਕਰਦੇ ਹੈਗੇ। ਅਤੇ ਟੱਚਵੁੱਡ ਇੰਨੀ ਰਿਸਪੈਕਟ ਸਾਨੂੰ, ਇੰਨਾ ਇੱਜ਼ਤ ਮਾਣ ਸਾਨੂੰ ਇਸ ਫਿਲਮ ਦੇ ਨਾਲ ਮਿਲਿਆ। ਅਤੇ ਅੱਜ ਤੀਜਾ ਭਾਗ ਰਿਲੀਜ਼ ਹੋਣ ਜਾ ਰਿਹਾ Ardaas Sarbat De Bhale Di, ਔਰ ਸਾਡੇ ਲਈ ਇੱਕ ਬੜੀ ਪ੍ਰਾਊਡ ਦੀ ਮੂਮੈਂਟ ਆ, ਕਿਉਂਕਿ ਪਹਿਲੀਆਂ ਦੋਨੇ ਫਿਲਮਾਂ 100 'ਚੋਂ 100 ਨੰਬਰ ਲੈ ਕੇ ਪਾਸ ਹੋਈਆਂ ਨੇ।
ਅਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਹ ਫਿਲਮ ਵੀ ਉਸੇ ਤਰੀਕੇ ਨਾਲ ਬਣਾਈ ਜਾਵੇ, ਉਸੇ ਮਾਹੌਲ ਨਾਲ ਬਣਾਈ ਜਾਵੇ, ਉਸੇ ਲੈਵਲ 'ਤੇ ਫਿਲਮ ਬਣੇ, ਉਵੇਂ ਲੋਕ ਇਹਨੂੰ ਦੇਖਣ, ਉਵੇਂ ਲੋਕ ਇਹਨੂੰ ਪਿਆਰ ਕਰਨ। ਅਤੇ ਬਸ ਐਕਸਾਈਟਡ। ਵੈਸੇ ਹੀ ਸਾਡੇ ਲਈ ਤਾਂ ਇਹ ਲਾਈਨ ਨਵੀਂ ਨਹੀਂ ਹੈਗੀ ਜੀ, ਕਿਉਂਕਿ ਅਸੀਂ ਤਾਂ ਜੰਮੇ ਪਲੇ ਹੀ ਇਸ ਲਾਈਨ ਦੇ ਨਾਲ ਆ, ਕਿਉਂਕਿ ਸਾਨੂੰ ਤਾਂ ਸਿਖਾਇਆ ਹੀ ਇਹ ਗਿਆ ਵੀ ਜਦੋਂ ਵੀ ਅਰਦਾਸ ਕਰਨੀ ਆ ਤਾਂ ਸਰਬੱਤ ਦੀ ਕਰਨੀ ਆ, ਸਾਰਿਆਂ ਦਾ ਭਲਾ ਮੰਗਣਾ ਵਾ। ਅਤੇ ਫਿਰ ਵੀ ਕਈ ਵਾਰੀ ਕੀ ਹੈ ਕਿ ਇਨਸਾਨ ਹੈ, ਆਪਾਂ ਲਾਲਚੀ ਲੋਕ ਹਾਂ, ਜਦੋਂ ਹੀ ਗੁਰਦੁਆਰਾ ਸਾਹਿਬ 'ਚ ਅਸੀਂ ਕਈ ਵਾਰੀ ਐਂਟਰ ਕਰਦੇ ਹਾਂ ਤਾਂ ਆਪਣੇ ਲਈ ਮੰਗਣ ਲੱਗ ਜਾਂਦੇ ਹਾਂ। ਅਤੇ ਫਿਰ ਆਪਾਂ ਜਾ ਕੇ ਕਈ ਵਾਰੀ ਬਾਬੇ ਨੂੰ ਕਹਿੰਦੇ ਹਾਂ ਕਿ ਬਾਬਾ ਜੀ ਇਸ ਚੀਜ਼ ਦੀ ਅਰਦਾਸ ਕਰ ਦਿਓ, ਪਰ ਬਾਬਾ ਜੀ ਫਿਰ ਅੱਗੇ ਅਰਦਾਸ ਸਰਬੱਤ ਦੇ ਭਲੇ ਦੀ ਉਹ ਕਰਦੇ ਨੇ। ਅਤੇ ਇਹੀ ਮੈਨੂੰ ਲੱਗਦਾ ਕਿ ਅੱਜ ਦੀ ਡੇਟ 'ਚ ਲੋੜ ਵੀ ਹੈ ਜੀ, ਸਰਬੱਤ ਦੀ ਅਰਦਾਸ ਮੰਗਣੀ ਚਾਹੀਦੀ ਹੈ, ਕਿਉਂਕਿ ਹਰ ਜਗ੍ਹਾ ਦੇ ਉੱਤੇ ਆਪਾਂ ਕਿਤੇ ਨਾ ਕਿਤੇ ਦੇਖਦੇ ਹਾਂ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਅਲੱਗ-ਅਲੱਗ ਜਗ੍ਹਾ ਕਿਤੇ ਕੋਈ ਵਾਰਾਂ ਚੱਲ ਰਹੀਆਂ, ਕਿਤੇ ਕੋਈ ਲੜਾਈਆਂ, ਕਿਤੇ ਕੋਈ ਬਿਮਾਰੀਆਂ, ਕੁਛ ਨਾ ਕੁਛ, ਹਰ ਕੁਛ ਕੁਛ ਨਾ ਕੁਛ ਰੋਂਗ ਹੀ ਹੋ ਰਿਹਾ ਵਾ। ਅਤੇ ਆਪਾਂ ਕਰਾਂਗੇ ਇਸ ਤਰ੍ਹਾਂ ਦੀ ਅਰਦਾਸ, ਸਾਰੇ ਜਣੇ ਰਲ ਕੇ ਕਰਨਗੇ ਤਾਂ ਹੀ ਉਹਦੇ ਕਣਗੋ ਸੰਪੂਰਨ ਹੋਊ ਜੀ।
ਤੁਸੀਂ ਫਿਲਮ ਦੇ ਸੰਗੀਤ 'ਤੇ ਕਿੰਨਾ ਕੰਮ ਕਰਦੇ ਹੋ ਜਦੋਂ ਇਹਦੇ ਵਿੱਚ?
ਹਰ ਚੀਜ਼ ਦੀ ਫਿਲਮ ਦੇ ਵਿੱਚ ਪੂਰੀ ਲੋੜ ਹੁੰਦੀ ਆ ਔਰ ਇਹ ਅਲੱਗ-ਅਲੱਗ ਪਾਰਟ ਨੇ, ਮੈਂ ਅਲੱਗ-ਅਲੱਗ ਸਮਿਆਂ ਦੇ ਉੱਤੇ ਕਰਦਾ ਵਾਂ। ਜਿਵੇਂ ਲਿਖੀ ਪਹਿਲਾਂ ਜਾਂਦੀ ਆ ਫਿਲਮ, ਮਿਊਜ਼ਿਕ ਕਰਨ ਵੇਲੇ ਅਸੀਂ ਮਿਊਜ਼ਿਕ ਦੀ ਪੂਰੀ, ਜਿਵੇਂ ਤੁਸੀਂ ਕਿਹਾ ਕਿ 9 ਗਾਣੇ ਨੇ, ਐਕਚੁਅਲੀ ਦੇਖਿਆ ਜਾਵੇ ਤਾਂ ਉੱਦਾਂ ਬੰਦਾ ਸੁਣੇ ਤਾਂ ਅਗਲਾ ਕਹਿੰਦਾ ਯਾਰ 9 ਗਾਣੇ ਤਾਂ ਬਹੁਤ ਜ਼ਿਆਦਾ ਹੋ ਗਏ ਫਿਲਮ ਦੇ ਵਿੱਚ, ਵੀ ਪਤਾ ਨਹੀਂ ਗਾਣਿਆਂ ਦੀ ਉਹ ਫਿਲਮ ਹੈ ਨਾ। ਬਟ ਮੇਰੇ ਗਾਣੇ ਸਕਰੀਨ ਪਲੇ ਦਾ ਪਾਰਟ ਹੁੰਦੇ ਨੇ, ਹੈ ਨਾ। ਕਈ ਗਾਣੇ ਟੁੱਟਵੇਂ ਟੁੱਟਵੇਂ ਚੱਲਦੇ ਨੇ ਕਿ ਯਾਰ 4 ਲਾਈਨਾਂ ਘੁੱਗੀ ਭਾਜੀ ਨੇ ਬੋਲੀਆਂ, ਉਹ ਤੋਂ ਬਾਅਦ ਫਿਰ 4 ਲਾਈਨਾਂ ਗਾਣੇ ਦੀਆਂ ਆ ਗਈਆਂ, ਕੁਛ ਇੱਦਾਂ ਵਾ। ਸੋ ਉਹ ਚੀਜ਼ ਜਦੋਂ ਕਰਨੀ ਸੀ ਤਾਂ ਮੈਨੂੰ ਐਂ ਲੱਗਿਆ ਕਿ ਯਾਰ ਮੈਨੂੰ ਇਕੱਲੀ ਇਕੱਲੀ ਚੀਜ਼ ਕਿਸੇ ਨੂੰ ਐਕਸਪਲੇਨ ਕਰਨੀ ਪੈਣੀ ਆ। ਮੈਂ ਗਾਣਿਆਂ ਦਾ ਮਾਹੌਲ ਵੀ ਆਲਰੇਡੀ ਸਕਰੀਨ ਪਲੇ ਦੇ ਵਿੱਚ ਹੀ ਲਿਖਿਆ ਹੋਇਆ ਸੀਗਾ, ਹੈ ਨਾ। ਅਤੇ ਜਿਹੜਾ ਮੇਰਾ ਰਾਈਟਰ ਆ ਜੋ ਸਾਡੇ ਗਾਣੇ ਲਿਖਦੇ ਨੇ ਹੈਪੀ ਰਾਏ ਕੋਟੀ, ਉਹਨਾਂ ਨੂੰ ਨਾਲ ਹੀ ਬਿਠਾਇਆ ਹੋਇਆ ਸੀ ਕਿ ਯਾਰ ਮੈਂ ਜਦੋਂ ਆਹ ਚੀਜ਼ ਕਹੀ ਆ ਤੇਰੀਆਂ ਇੱਦਾਂ ਦੀਆਂ 4 ਲਾਈਨਾਂ ਆਉਣੀਆਂ ਚਾਹੀਦੀਆਂ। ਸੋ ਮੈਂ ਤਾਂ ਲੱਕੀ ਹਾਂ ਜੀ ਕਿ ਉਸ ਤੋਂ ਬਾਅਦ ਸੁਖਵਿੰਦਰ ਜੀ, ਰਾਹਤ ਜੀ, ਇਹ ਸਾਰੇ ਟੀਮ ਮੈਨੂੰ ਮਿਲੀ, ਸਾਰਿਆਂ ਨੇ ਯੈਸ ਕੀਤਾ ਔਰ ਸਾਡੀ ਫਿਲਮ ਦਾ ਜਿਹੜਾ ਮਿਊਜ਼ਿਕ ਆ ਉਹ ਬਹੁਤ ਹੀ ਇੱਕ ਬੈਕਬੋਨ ਆ ਸਾਡੀ ਫਿਲਮ ਦੀ, ਕਿਉਂਕਿ ਫਿਲਮ ਬਹੁਤ ਤੁਹਾਨੂੰ ਉਹਦੇ ਕਹਿਣ ਨੂੰ ਰੂਹ ਨਾਲ ਕਨੈਕਟ ਕਰਨ ਵਾਲੀ ਫਿਲਮ ਆ। ਸੋ ਇਹਦਾ ਸੰਗੀਤ ਵੀ ਉੱਦਾਂ ਦਾ ਹੀ ਚਾਹੀਦਾ ਸੀਗਾ। ਸੋ ਉਸ ਤਰ੍ਹਾਂ ਦੇ ਸਿੰਗਰ ਸਾਨੂੰ ਮਿਲੇ ਤਾਂ ਸਾਡੇ ਲਈ ਬਹੁਤ ਵਧੀਆ ਹੋ ਗਿਆ ਜੀ।
ਕੀ ਥੋੜ੍ਹਾ ਦੱਸੋ ਆਪਣੇ ਰੋਲ ਦੇ ਬਾਰੇ ਤੇ।
ਹਾਂਜੀ, ਤੇ ਮੇਰਾ ਰੋਲ ਬਾਨੀ ਦਾ ਹੈ। It's completely different from how Jasmine is. Jasmine ਨੂੰ ਲੋਕੀ ਜਾਣਦੇ ਨੇ, ਉਹ ਬੜੀ ਹੈਪੀ ਗੋ ਲੱਕੀ ਹੈ, ਬੜੀ ਚੁਲਬੁਲੀ ਹੈ ਤੇ ਮੈਂ ਸੈਡ ਵੀ ਹੁੰਦੀ ਹਾਂ, ਲੋਕਾਂ ਨੂੰ ਮੈਂ ਸੈਡ ਨਹੀਂ ਦਿਸਦੀ। ਲੋਕੀ ਸੋਚਦੇ ਨੇ ਹਾਂ ਇਹ ਤਾਂ ਬੜੀ ਹੈਪੀ ਹੈ, ਹੈਪੀ ਹੈ, ਬਟ ਐਸਾ ਨਹੀਂ ਹੈ। ਬਾਨੀ ਬਿਲਕੁਲ ਆਪੋਜ਼ਿਟ ਕਰੈਕਟਰ ਹੈ ਤੇ I really had to be conscious that ਉਹ ਸੈਡਨੈਸ, ਉਹ ਮਾਯੂਸੀ मेरी आंखों में दिखे। So that is the role.
ਤੇ ਫਿਰ ਫਿਲਮ ਦੇ ਬਾਰੇ ਤੁਹਾਡੀ ਕੀ ਅਰਦਾਸ ਹੈ?
ਫਿਲਮ ਦੇ ਬਾਰੇ ਇਹੀ ਅਰਦਾਸ ਹੈ ਕਿ ਫਿਲਮ ਸੁਪਰ ਡੁਪਰ ਹਿੱਟ ਹੋ ਜਾਏ। ਸਰ ਨੇ ਕਹਾ पहले 100 नंबर मिले, हमेशा 100 में से 9 100। आई विश के इस बार 500 आउट ऑफ 100 मिले, ये बहुत सारे रिकॉर्ड्स क्रिएट करे।
ਤੇ ਹੋ ਤੁਸੀਂ ਗਿੱਪੀ ਬਾਈ ਦੇ ਨਾਲ, ਤੁਹਾਡਾ ਬੜਾ ਅੱਛਾ ਸਟਰੋਂਗ ਐਸੋਸੀਏਸ਼ਨ। ਮੈਂ ਉਹੀ ਪੁੱਛ ਰਿਹਾ, ਕਪਿਲ ਸ਼ਰਮਾ ਦੇ ਸਟਾਈਲ, ਤੁਹਾਡੇ ਕੋਲ ਕੋਈ ਵੀਡੀਓ ਟੇਪ ਹੈ ਭਾਜੀ ਦਾ?
<laughs> ਵੀਡੀਓ ਟੇਪ ਨਹੀਂ, ਮੇਰੇ ਕੋਲ ਹੱਕ ਹੈ ਜੀ, ਹੈ ਨਾ। ਤੇ ਮੈਂ ਇਹਨਾਂ ਨੂੰ ਜਿਹੜੀ ਫਿਲਮ 'ਚ ਵੀ ਮੈਂ ਕੰਮ ਕਰਨਾ ਹੁੰਦਾ, ਮੈਂ ਭਾਵੇਂ ਮੈਂ ਨਾ ਵੀ ਹੋਵਾਂ, ਮੈਂ ਕਹਿ ਦਿੰਦਾ ਹੁੰਦਾ ਕਿ ਇਹਦੇ 'ਚ ਮੈਂ ਕਰਨਾ ਹੈ, ਹੈ ਨਾ। ਤੇ ਮੇਰੇ ਲਈ ਹਮੇਸ਼ਾ ਡੋਰ ਜਿਹੜਾ ਇਹਨਾਂ ਦਾ ਓਪਨ ਹੈ, ਤੇ ਕਿਤੇ ਮੈਂ ਬਿਜ਼ੀ ਹਾਂ ਤੇ ਮੈਂ ਇਹਨਾਂ ਤੋਂ ਮਾਫੀ ਵੀ ਮੰਗ ਲੈਂਦਾ ਹੁੰਦਾ ਵੀ ਇਹਦੇ 'ਚ ਮੈਨੂੰ ਛੱਡ ਦਿਓ, ਛੱਡ ਵੀ ਦਿੰਦੇ ਆ।
ਪਰ ਅਸੀਂ ਫਿਰ ਵੀ ਨਹੀਂ ਛੱਡਦੇ ਹੈਗੇ, ਕਿਉਂਕਿ ਸਾਡੇ ਕੋਲ ਕੋਈ ਤੋੜ ਨਹੀਂ ਹੈਗਾ ਘੁੱਗੀ ਭਾਈ ਦਾ।
ਪਰ ਅਰਦਾਸ ਨਾ ਮੈਨੂੰ ਲੱਗਦਾ ਕਿ ਸਾਡਾ ਇੱਕ ਸਾਂਝਾ ਖੁਆਬ ਹੈ ਦੋਵਾਂ ਦਾ, ਸੁਪਨਾ ਹੈ ਗਿੱਪੀ ਦਾ ਤੇ ਮੇਰਾ। ਤੇ ਬੜੇ ਸਾਥੀ ਸਾਡੇ ਨਾਲ ਰਲੇ ਉਸ ਤੋਂ ਬਾਅਦ, ਉਹ ਸਾਡੀ ਟੀਮ ਦਾ ਹਿੱਸਾ ਨੇ, ਸਾਡੀ ਜਿੰਦ ਜਾਨ ਨੇ। ਪਰ ਇਨੀਸ਼ੀਅਲੀ ਹੈ ਨਾ, ਇਹ ਸਾਡਾ ਇੱਕ ਥਾਟ ਸੀ ਜਿਹੜਾ ਪਹਿਲੀ ਵਾਰੀ ਗਿੱਪੀ ਭਾਈ ਨੇ ਸਿਰਫ ਮੇਰੇ ਨਾਲ ਹੀ ਸ਼ੇਅਰ ਕੀਤਾ ਸੀ ਕਿ ਆਪਾਂ ਇੱਦਾਂ ਕਰੀਏ ਕੁਛ। ਉਹਦੇ ਵਿੱਚ ਵੀ ਚਲੋ ਜਿੱਦਾਂ ਵੀ ਹੋਇਆ, ਅਸੀਂ ਫਾਈਨਲੀ ਇਹਨੂੰ ਡਨ ਕੀਤਾ। ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਅਰਦਾਸ ਸਾਡੀ ਹਾਰਟ ਐਂਡ ਸੋਲ ਹੈ। ਅਸੀਂ ਜਿੰਨਾ ਮਰਜ਼ੀ 2-3 ਸਾਲ ਕੰਮ ਕਰ ਲਈਏ, 2-3 ਸਾਲ ਬਾਅਦ ਅਰਦਾਸ ਦਾ ਥਾਟ ਸਾਨੂੰ ਨੌਕ ਕਰਦਾ ਆ ਕੇ ਕਿ ਹੁਣ ਰਾਈਟ ਟਾਈਮ ਹੈ, ਹੁਣ ਆਪਾਂ ਕੰਮ ਕਰੀਏ। ਤਾਂ ਮੈਨੂੰ ਲੱਗਦਾ ਕਿ ਅਰਦਾਸ ਅਗਰ ਗਿੱਪੀ ਭਾਜੀ ਤੋਂ ਇਲਾਵਾ ਫਰੈਂਚਾਈਜ਼ੀ ਕੱਲ੍ਹ ਨੂੰ ਕੋਈ ਹੋਰ ਬਣਾਉਣਾ ਚਾਹਵੇ ਤਾਂ ਸ਼ਾਇਦ ਮੈਂ ਨਹੀਂ ਕਰ ਪਾਵਾਂਗਾ, ਕਿਉਂਕਿ ਮੇਰੀ ਉਹ ਟਿਊਨਿੰਗ ਸਿਰਫ ਗਿੱਪੀ ਭਾਜੀ ਨਾਲ ਹੈ। ਤੇ ਮੈਨੂੰ ਲੱਗਦਾ ਅਗਰ ਮੈਂ ਵੀ ਕਹਾਂ ਕਿ ਮੈਂ ਨਹੀਂ ਅਜੇ ਕਰ ਸਕਦਾ, ਇੱਕ ਸਾਲ ਵੀ ਬਿਜ਼ੀ ਹਾਂ, ਤੇ ਭਾਜੀ ਅਰਦਾਸ ਇੱਕ ਸਾਲ ਨਹੀਂ ਬਣਾਉਣਗੇ, ਕਹਿਣਗੇ ਆਪਾਂ ਸਾਲ ਬਾਅਦ ਬਣਾਉਂਦੇ ਹਾਂ। ਸੋ ਸਾਡੀ ਐਸੋਸੀਏਸ਼ਨ ਅਰਦਾਸ ਲਈ ਤਾਂ ਇੱਦਾਂ ਦੀ ਹੈ ਜੀ।
ਮੈਂ ਚਾਹੁੰਦਾ ਕਿ ਤੁਸੀਂ ਰੀਜਨਲ ਸਿਨੇਮਾ ਨੂੰ ਬਹੁਤ ਵੱਡਾ ਕੀਤਾ। ਤੁਸੀਂ ਆਮਿਰ ਖਾਨ ਸਾਹਿਬ ਨੂੰ ਬੁਲਾ ਕੇ ਇਨੋਗਰੇਟ ਕਰਾਇਆ ਸੀ, ਸਲਮਾਨ ਸਾਹਿਬ ਨੂੰ ਬੁਲਾ ਕੇ ਕਰਾਇਆ ਸੀ, ਉਹਨੇ ਰੋਹਿਤ ਸ਼ੈਟੀ ਜੀ ਨੂੰ ਬੁਲਾਇਆ। ਇਹਦਾ ਕਿੰਨਾ ਫਾਇਦਾ ਮਿਲਦਾ ਜਦੋਂ ਇਹ ਆਉਂਦੇ ਆ?
ਐਕਚੁਅਲੀ ਭਾਜੀ ਦੇਖੋ, ਕੋਈ ਵੀ ਚੀਜ਼ ਆ, ਮੈਨੂੰ ਹਮੇਸ਼ਾ ਇੱਦਾਂ ਲੱਗਦਾ ਹਰ ਬੰਦੇ ਦਾ ਇੱਕ ਆਪਣਾ ਆਪਣਾ ਹੁੰਦਾ। ਜਦੋਂ ਅਸੀਂ ਆਮਿਰ ਭਾਜੀ ਨੂੰ ਮੈਂ ਕਿਹਾ ਸੀਗਾ, ਉਹ ਸਾਡੇ ਬਹੁਤ ਦੋਸਤ ਨੇ, ਮਿੱਤਰ ਨੇ ਸਾਡੇ, ਉਹ ਹਮੇਸ਼ਾ ਸਾਨੂੰ ਸਪੋਰਟ ਕਰਦੇ ਨੇ। ਉਹਨਾਂ ਨੇ ਆਏ, ਉਹਨਾਂ ਨੇ ਆਪਣੀ ਫਿਲਮ, ਕਿਉਂਕਿ ਉਹਨਾਂ ਨੇ ਪੂਰਾ ਫਿਲਮ ਦੇ ਬਾਰੇ ਉਹਨਾਂ ਨੂੰ ਨੌਲੇਜ ਸੀ, ਉਹਨਾਂ ਨੇ ਆ ਕੇ ਦੇਖਿਆ, ਫਿਲਮ ਦੇ ਬਾਰੇ ਬੋਲਿਆ। ਅਸੀਂ ਉੱਦਣ ਰਾਤੀ ਡਿਨਰ ਵੀ ਸਾਰਿਆਂ ਨੇ ਭਾਜੀ ਉਹਨਾਂ ਦੇ ਘਰੇ ਕੀਤਾ ਸੀ, ਮੈਨੂੰ ਯਾਦ ਆ। ਅਤੇ ਉਹ ਚੀਜ਼ਾਂ ਬਹੁਤ ਵਾਇਰਲ ਹੋਈਆਂ। ਸ਼ਾਇਦ ਮੈਨੂੰ ਐਂ ਲੱਗਦਾ ਕਿ ਜਿੱਥੇ ਤੱਕ, ਕਿਉਂਕਿ ਸਾਡੀ ਇੱਕ ਦਾਇਰਾ ਸੀਗਾ, ਅਸੀਂ ਜਿਸ ਦਾਇਰੇ ਨੂੰ ਅਸੀਂ ਨਹੀਂ ਸੀ ਕ੍ਰੋਸ ਕੀਤਾ, ਸਾਡਾ ਉਹ ਬੈਰੀਅਰ ਸੀਗਾ ਜਿਹੜਾ ਉਹ ਡਿਊ ਟੂ ਆਮਿਰ ਭਾਜੀ ਉਹ ਸਾਡਾ ਕ੍ਰੋਸ ਹੋ ਗਿਆ। ਸ਼ਾਇਦ ਉਸੇ ਕਰਕੇ ਕੈਰੀ ਔਨ ਜੱਟਾ ਪਹਿਲੀ ਫਿਲਮ ਸੀ ਜਿਹਨੇ 100 ਕਰੋੜ ਬਣਾਇਆ। ਉਸ ਤੋਂ ਬਾਅਦ ਕੀ ਹੋ ਗਿਆ ਕਿ ਹੁਣ ਜਿਹੜੇ ਉਹ 100 ਕਰੋੜ ਵਾਲੇ ਲੋਕ ਸੀ ਉਹ ਸਾਨੂੰ ਜਾਣਨ ਲੱਗ ਗਏ, ਠੀਕ ਹੈ, ਜਿਹੜੇ ਲੋਕਾਂ ਨੇ ਉਹ ਫਿਲਮ ਦੇਖੀ। ਹੁਣ ਸਾਡੀ ਕੋਈ ਫਿਲਮ ਆਉਂਦੀ ਹੈ, ਸਾਨੂੰ ਉੱਥੇ ਤੱਕ ਹੋ ਜਾਂਦੀ ਆ। ਸੋ ਇਹ ਫਿਲਮ ਐਜ਼ ਏ, ਕਿਉਂਕਿ ਮੈਂ ਡਾਇਰੈਕਟਰ ਇਸ ਫਿਲਮ ਨੂੰ ਰਿਪਰੈਜ਼ੈਂਟ ਕਰ ਰਹੇ ਸੀ, ਤਾਂ ਸਾਨੂੰ ਲੱਗਿਆ ਕਿ ਰੋਹਿਤ ਭਾਜੀ, ਕਿਉਂਕਿ ਕੁਮਾਰ ਜੀ ਨਾਲ ਵੀ ਬਹੁਤ ਅੱਛੀ ਐਸੋਸੀਏਸ਼ਨ ਸੀ ਉਹਨਾਂ ਦੀ, ਜੀਓ ਨਾਲ ਬਹੁਤ ਵਧੀਆ ਐਸੋਸੀਏਸ਼ਨ ਸੀ। ਸੋ ਉਹਨਾਂ ਨੇ ਕਿਹਾ ਕਿ ਯਾਰ ਆਪਾਂ ਰੋਹਿਤ ਜੀ ਤੋਂ ਕਰਾਉਂਦੇ ਹਾਂ, ਹੈ ਨਾ, ਅਤੇ that's why ਅਸੀਂ ਉਹਨਾਂ ਤੋਂ ਕਰਾਇਆ। ਔਰ ਮੈਨੂੰ ਲੱਗਦਾ ਕਿ ਸਾਨੂੰ ਬਹੁਤ ਹਮੇਸ਼ਾ ਜਦੋਂ ਕੋਈ ਵਧੀਆ ਬੰਦਾ ਆਉਂਦਾ, ਸਾਨੂੰ ਸਾਡੇ ਪ੍ਰੋਡਕਟ ਬਾਰੇ, ਉਹ ਪ੍ਰੋਡਕਟ ਨੂੰ ਦੇਖਦਾ, ਸਮਝਦਾ ਜਾਂ ਪੜ੍ਹ ਕੇ ਆਉਂਦੇ ਨੇ ਅਤੇ ਸਹੀ ਤਰੀਕੇ ਨਾਲ ਬੋਲਦੇ ਨੇ, ਤਾਂ ਉਹ ਡੈਫੀਨੇਟਲੀ ਮੈਸੇਜ ਇੱਕ ਗੁੱਡ ਕਨਵੇ ਹੁੰਦਾ ਹੈ ਜੀ।
तो कोई बड़ी हिंदी फिल्म में भी देखेंगे घुग्गी पाजी भी साथ में हो?
नहीं जी, अभी तो देखो हमारा फोकस पूरे का पूरा जी Ardaas Sarbat De Bhale Di इसी पे है जी, क्योंकि हमें लगता है कि हमारे करियर की तो यही बड़ी फिल्म है।
नहीं, लेकिन मैं ऐड करना चाहूँगा, अभी एक इनकी फिल्म पाइपलाइन में है जो बहुत एक बड़ी पिक्चर होगी, तो वो हिंदी में ही होगी, लेकिन बैकड्रॉप पूरा उसका दिल्ली वाली हिंदी punjabi का होगा, लेकिन वो एक तरह से हिंदी होगी, तो बहुत बड़ा प्रोजेक्ट है।
अच्छा ही हमें ऐसा लगता है जी, क्योंकि अरदास एक ऐसा सब्जेक्ट है, हमारा बनता भी है, मुझे ऐसा लगता है कि लोगों के पास लेके जाएं, ये लोगों की फ़िल्म है। सो कई फिल्में होती हैं कि कई फिल्मों को हमने, जैसे मैंने पहले बताया कि फिक्शनल फिल्में या कुछ ऐसी जी, उनकी कहानियाँ हैं। और हमेशा ही मेरे साथ ऐसा हुआ है कि मैं कहीं पे भी जाता हूँ किसी फ़िल्म को भी प्रमोट करने के लिए, जब नॉर्मली लोग मुझे मिलते हैं तो वो पूछते हैं कि अरदास कब बना रहे हो, नेक्स्ट उसका पार्ट कब बना रहे हो। तो फाइनली बड़ी मुश्किल से टाइम आया है कि यार अभी फ़िल्म आ रही है, क्योंकि 2 साल पहले हमने पहले प्लान किया था, तब वो कहानी मुझे लग रहा था कि अच्छी है, बट अरदास की कहानी नहीं है, क्योंकि अरदास कुछ समथिंग एक्स्ट्राऑर्डिनरी होनी चाहिए, क्योंकि इसके लिए मुझे बहुत सिंपल कहानी चाहिए थी जो बहुत ही सिंपल हो और बहुत ही एक गुड वाइब वाली फिल्म हो और जो आपको एक बहुत पॉजिटिव करके जाए। तो उसके लिए इतना वक्त लगता है, हर बार हमेशा ऐसे ही बनाते हैं, तो सब जगह प्रमोट करने के लिए जा रहे हैं।
मैं अपने सारे फैंस को बोलूँगी अरदास इसलिए देखने जाओ क्योंकि हमारे पास बहुत कंटेंट है जो हम फ़ोन पे देख रहे हैं, टीवी पे देख रहे हैं, बट ऐसा कंटेंट बहुत कम है जो हम अपनी पूरी फैमिली के साथ, कज़न्स के साथ, सबके साथ बैठ के देखेंगे। And it is something that will bring you closer, as a family, to your culture, to your God, whoever you believe in. So you should not miss this, क्योंकि हमारी लाइफस्टाइल ऐसा हो गया, हम सब अपने आप में, हमारी प्रायोरिटीज़ अलग है, सब कुछ अलग है और बहुत कम ऐसे ऑप्शन थे। पहले ज़माने में क्या होते थे, मेले लगते थे, फैमिली साथ जाती थी, पहले फैमिली एंटरटेनर फिल्म ज़्यादा होती थी, बट अभी हमारे पास कंटेंट बहुत ज़्यादा हो गया और सबने अपनी अपनी स्पेस पकड़ ली है। पर जो सबसे ज़रूरी स्पेस है वो यही है, हमारी फैमिली, हमारे अपने, हमारा फेथ, हमारा कल्चर। सो ऐसी चीज़ें बहुत कम बन रही हैं and you should definitely not miss an opportunity to watch it.
बिल्कुल, अगर अरदास के बारे में बात करें तो जैसे टाइटल ही है Ardaas Sarbat De Bhale Di, तो ये हमारी जो फ़िलॉसफी है, जो punjab की जो फ़लसफ़ा गुरुओं ने हमें जो सिद्धांत दिया है, वो यही है कि सुबह उठ के अपने लिए कुछ मांगने की बजाय हमने एक ही लाइन बोलनी है, नानक नाम चढ़दी कला तेरे भाणे सरबत दा भला, कि सब हाई स्पिरिट्स में रहें, सब खुशहाल रहें और सबका भला हो।
ਤੇਰੇ ਭਾਣੇ ਸਰਬੱਤ ਦਾ ਭਲਾ।
ये हमारी एक छोटी सी दुआ होती है जिसमें सब कुछ आ जाता है। तो ये पिक्चर का जो सोल है वो भी यही है। और कहानी की अगर बात करें तो अगर एक कॉलोनी में, एक मोहल्ले में 30 घर होते हैं तो 30 कहानियाँ होती हैं उस मोहल्ले में। तो ये स्लाइस ऑफ लाइफ है, हर एक की ज़िंदगी से कुछ कुछ बातें लेके एक पिक्चर बनी है। तो हमारी लाइफ में हमारा फेथ, हमारी जो एक दृढ़ता है, हमारे जो अंदर की एक निष्ठा है, वो कैसे हमारा हथियार बन सकती है, जिससे हम अपनी कामयाबी की ओर बढ़ सकते हैं। तो ये मूल सिद्धांत है इस पिक्चर का। सो मैं चाहूँगा कि सब लोग आप ख़ुद भी देखें, अपने बच्चों को भी दिखाएं। ये बहुत मोटिवेशनल मूवी होगी, आपका मार्गदर्शन करने वाली, बट फुल ऑफ एंटरटेनमेंट। ये कोई प्रीचिंग नहीं होगी, एंटरटेनमेंट होगा, लेकिन अच्छे तरीके। ज़रूर देखिए Ardaas Sarbat De Bhale Di।
Sarbat ਦੇ ਭਲੇ ਦੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।